ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਨਵੇਂ ਬਲੌਗ 'ਚ। ਤੇ ਅੱਜ ਬਾਈ ਸ਼ਕਤੀਮਾਨ ਵਾਲਿਆਂ ਵੱਲ ਵੀ ਪ੍ਰੋਗਰਾਮ ਤਾਂ supersider ਦੇਣੇ ਇਹਨਾਂ ਨੇ, ਰੂਟਾਵੇਟਰ ਵੀ ਦੇਣੇ ਆ। ਹੋਰ ਹੈਪੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਕਿਆ ਬਣਦਾ ਫਿਰ?
ਬਾਈ ਅੱਜ ਸ਼ਕਤੀਮਾਨ ਵਾਲਿਆਂ ਨੇ ਵੀ ਦੇਣੇ ਬਾਈ supersider, 6 supersider ਦੇਣੇ ਆ।
ਆਇਆ ਪਿੱਛੇ ਨੂੰ ਆ ਜਾ।
6 ਦੇਣੇ supersider ਤੇ ਬਾਈ ਦੇਣੇ 3 ਦੇਣੇ ਆ ਰੋਟਾਵੇਟਰ ਇਹਨਾਂ ਨੇ।
ਠੀਕ ਆ।
ਹਾਂ, ਟੋਟਲ 9 10 ਇਹਨਾਂ ਨੇ।
ਬਾਈ ਦੋ ਚਲੇ ਵੀ ਗਏ।
ਹਾਂ, ਦੋ ਚਲੇ ਗਏ।
ਇੱਥੇ ਖੜੇ ਆ 1, 2, 3, 4, 5।
ਫਿਰ ਇੱਕ ਬੰਦਾ ਰੋਟਾਵੇਟਰ ਲੈ ਕੇ ਲੰਘ ਗਿਆ ਨਾ।
ਚੱਲ ਗਏ। ਹਾਂ, ਉੱਧਰ ਵੀ ਖੜੇ ਆ ਟਰੈਕਟਰ।
ਹਾਂ, ਉਹ ਪਰਲੀ ਸਾਈਡ ਵੀ ਹਲੇ ਪਾ ਰਹੇ ਅੱਧਿਆਂ ਨੇ, ਹੋਰ ਮਸ਼ੀਨਾਂ ਵੀ ਲੈਣੀਆਂ ਬਾਈ।
ਅਜੇ ਆਹ ਖੜਾ ਟਰੈਕਟਰ।
ਹਾਂ।
ਇਹ ਬਾਈ ਸਬਸਿਡੀ ਵਾਲੇ ਆ?
ਇਹ ਬਾਈ ਸਬਸਿਡੀ ਵਾਲੇ ਆ, ਜਿਨ੍ਹਾਂ ਨੇ ਸਬਸਿਡੀਆਂ ਭਰੀਆਂ ਵਿੱਚ ਉਹਨਾਂ ਦੀਆਂ ਨਿਕਲ ਵੀ ਗਈਆਂ।
ਠੀਕ ਆ। ਬੁਕਿੰਗ ਵਾਲੇ ਆ ਮਤਲਬ।
ਹਾਂ, ਜਿਨ੍ਹਾਂ ਨੇ 19 ਤਰੀਕ ਨੂੰ ਭਰੀਆਂ ਉਹਨਾਂ ਦੀਆਂ ਵੀ ਹਲੇ ਨਿਕਲ ਰਹੀਆਂ, ਉਹਨਾਂ ਨੇ ਵੀ ਲੈ ਕੇ ਜਾਣੇ ਆ।
ਠੀਕ ਆ।
ਤੇ ਯਾਨੀ ਕਿ ਇਹਨਾਂ ਦਾ ਬਾਈ supersider ਵਧੀਆ ਹੈ, ਯਾਨੀ ਕਿ ਕੁਆਲਿਟੀ ਦਾ ਇਹ ਹੈਵੀ ਹੁੰਦਾ ਥੋੜਾ, ਡਬਲ ਰੋਲਾ ਲੱਗਿਆ ਬਾਈ।
ਓਕੇ। ਇਸ ਵਾਰ ਸੇਲ ਵੀ ਵਧੀਆ ਹੋਈ ਆ।
ਹਾਂ, ਇਸ ਵਾਰ ਸੇਲ ਹੋਈ ਆ, ਕਿਉਂਕਿ ਐਤਕੀ ਟਰੈਕਟਰਾਂ ਦੀ ਵੀ ਬੜਿਆਂ ਦੀ ਵੀ ਸੇਲ ਜ਼ਿਆਦਾ ਹੋਈ ਆ, ਤੇ ਉਹਦੇ ਨਾਲ ਫਿਰ ਸੰਦੇ ਦਾ ਬੜੇ ਆਟੋਮੈਟਿਕ ਲੈ ਹੋਣੇ ਤੇ।
ਠੀਕ ਆ।
ਹਾਂ, ਬਾਕੀ ਦਿਖਾ ਦੇ ਬਾਈਆਂ ਨੂੰ ਬਾਈ supersider 8 ਫੁੱਟੇ, 7 ਫੁੱਟੇ, 6 ਫੁੱਟੇ ਜੇ ਸਾਰੇ ਮਿਲਦੇ ਉਰੇ।
7 ਫੁੱਟੇ, 8 ਫੁੱਟੇ।
ਇਹ ਸ਼ਕਤੀਮਾਨ ਵਾਲਿਆਂ ਦੇ ਸ਼ੋਰੂਮ ਆ।
ਲਾਡੀ ਬਾਈ ਵੀ ਆਇਆ ਵਾ ਅੱਜ।
ਹਾਂ, ਲਾਡੀ ਅੱਜ ਆਇਆ ਵਾ, ਫਿਰ ਆਉਣਾ ਪੈਣਾ ਤਾਂ ਉਹਨਾਂ ਨੂੰ ਸਾਰਿਆਂ ਨੂੰ, ਲਾਡੀ ਨਾਲ ਨੂੰ, ਕਿਉਂਕਿ ਇਹ ਵੀ ਤਿਆਰ ਤਿਊਰ ਕਰਨੇ ਹੁੰਦੇ ਮਾੜੇ ਮੋਟੇ, ਕੋਈ ਢਿੱਲ ਮੱਠ ਨਾ ਟਾਈਮ ਚ।
ਤੇ ਅੱਜ ਕਬੋਟਾ ਵਾਲਿਆਂ 'ਚ ਵੀ ਪ੍ਰੋਗਰਾਮ ਤਾਂ।
ਅੱਜ ਕਬੋਟਾ ਵਾਲਿਆਂ ਦਾ ਹੀ ਪ੍ਰੋਗਰਾਮ ਦਾ ਬਾਈ, ਉਹਨਾਂ ਨੇ ਓਪਨਿੰਗ ਕਰੀ ਆ ਏਜੰਸੀ 'ਚ ਮੰਡੀ 'ਚ, ਤੇ ਉਹਨਾਂ ਨੇ ਟਰੈਕਟਰ ਵੀ ਦੇਣਾ ਇੱਕ।
ਪਹਿਲਾਂ ਮੇਨ ਰੋਡ ਤੇ ਤੀ, ਇੱਧਰ ਆ ਗਈ ਹੁਣ ਏਜੰਸੀ। ਠੀਕ ਆ। ਜਿਹੜਾ ਉਹ ਤਿਆਰ ਖੜਾਇਆ ਵਾ।
ਹਾਂ, 2 ਘੰਟੇ ਦਾ, ਹਾਂ, 2 ਘੰਟੇ ਦਾ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਵਾ।
ਠੀਕ ਆ। ਤੇ ਲਓ ਜੀ, ਅੱਜ ਸ਼ਕਤੀਮਾਨ ਵਾਲਿਆਂ ਕੋਲ ਵੀ। ਹੋਰ ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਵਧੀਆ ਵਧੀਆ, ਹੋਰ ਸੁਣਾਓ?
ਅੱਜ ਫਿਰ ਐ ਦਿਨ ਚੰਗਾ ਚੜ ਗਿਆ।
ਅੱਜ ਬਾਈ ਦੋ ਪਾਸੇ ਪ੍ਰੋਗਰਾਮ ਆ, ਇੱਕ ਕੰਪਿਊਟਰ ਵਾਲਿਆਂ ਦੇ, ਇੱਕ ਸ਼ਕਤੀਮਾਨ ਵਾਲਿਆਂ ਦੇ। 13 12 13 ਵੀਹ ਜਾਣੇ ਆ।
ਕਿੰਨੇ ਦੇਣੇ ਆ ਇਹਨਾਂ ਨੇ?
ਹਾਂਜੀ, ਦੋ ਤਿੰਨ ਟਰੈਕਟਰ ਚੱਲੇ ਵੀ ਗਏ ਵੈਸੇ।
12 13 ਹੈ। ਅੱਛਾ।
ਹਾਂ, ਤੇ ਬਾਕੀ ਖੜੇ ਆ ਲੱਗੇ ਹੋਏ
6 supersider ਆ, ਬਾਕੀ ਰੋਟਾਵੇਟਰ ਹੈ।
ਬਾਕੀ ਰੋਟਾਵੇਟਰ। ਹਾਂ, ਤਵੀਆਂ ਚ ਕੋਈ 7 ਫੁੱਟਾ, ਕੋਈ 8 ਫੁੱਟਾ, ਏਦਾਂ ਅਲੱਗ ਅਲੱਗ ਆ।
ਕਿੰਨੇ ਕਿੰਨੇ ਫੁੱਟੇ ਆ ਇਹ? ਆਇਆ ਬਾਈ ਅੱਗੇ ਨੂੰ।
ਤਵੀਆਂ ਬਾਈ ਲੱਗਿਆ ਹੋਇਆ ਪਾਉਣ ਸ਼ਾਫਟਾਂ ਨਾਲ।
ਠੀਕ ਆ। ਅੰਕਲ ਜੀ ਵੀ ਖੜੇ ਆ। ਹੋਰ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਵਨ, ਕੀ ਹਾਲ ਹੈ ਫਿਰ?
ਹੋਰ ਵਧੀਆ ਜੀ?
ਵਧੀਆ ਵਧੀਆ ਬਾਈ ਪਵਨ।
ਅੱਜ ਮੁਬਾਰਕਾਂ ਹੋ ਗਈਆਂ ਫਿਰ।
ਹਾਂ ਹਾਂ ਹਾਂ, ਹੋਰ ਸੁਣਾ?
ਲਾਡੀ ਵੀ ਆਇਆ ਵਾ ਅੱਜ।
ਲਾਡੀ ਵੀ ਆਇਆ ਹੈ।
ਵੀਰੇ ਕੋਲ ਹੋ ਕੇ ਗੱਲ ਕਰੋ।
ਲਓ ਜੀ, ਦੇ ਦੀਆਂ ਟੂਲ ਕਿੱਟਾਂ।
ਖੜ ਜਾਓ ਬਾਈ, ਤੁਸੀਂ ਵਿਚਾਲੇ ਜੇ ਹੋਏ ਖੜ ਜਾਓ। ਇੱਧਰ ਨੂੰ ਹੋ ਜਾਓ ਮੁੜੇ, ਖੁੱਲ ਜਾਓ ਜੀ। ਇਕੱਠੇ ਜਿਹੇ ਹੋ ਜਾਓ ਜੀ, ਇਕੱਠੇ ਖੁੱਲੋ ਇੱਧਰ ਨੂੰ।
ਆਂਦੀ ਆਂਦੀ ਹੈ ਜੀ।
ਸਾਰੇ ਆਉਂਦੇ ਸਾਰੇ। ਇੱਧਰ ਦੇਖ ਕੇ ਜੀ।
ਓਕੇ ਜੀ। ਹੋ ਗਈ ਜੀ, ਹੋ ਗਈ। ਆਣ ਦੋ। ਉਹ ਵੀ ਸੱਬਾ ਬਾਈ ਸ਼ਗਨ ਮੰਗਦਾ।
ਲਓ ਜੀ ਬਾਈ, ਕਬੋਟਾ ਵਾਲੇ ਟਰੈਕਟਰ ਵਾਲੇ ਵੀ ਆ ਗਏ ਇੱਧਰਲੀ ਸਾਈਡ। ਤੇ ਅੱਜ ਇਹਨਾਂ ਨੇ ਕਰਾਇਆ ਹੋਇਆ ਪਾਠ ਜੀ, 2 ਘੰਟੇ ਦਾ ਸੁਖਮਨੀ ਸਾਹਿਬ ਦਾ ਪਾਠ ਅੱਜ ਕਬੋਟਾ ਵਾਲਿਆਂ ਦੇ। ਦੇਖੋ, ਟਰੈਕਟਰ ਵੀ ਡਿਲੀਵਰ ਕਰਨਾ ਇਹਨਾਂ ਨੇ ਅੱਜ ਇੱਕ। ਇਹਨਾਂ ਦੇ ਨਾਲ ਆ ਬਾਈ ਰੋਟਾਵੇਟਰ ਦੀ ਸਕੀਮ ਵੀ ਆ। ਇਹ ਨਾਲ ਕਿੰਗ ਵਾਲਿਆਂ ਦਾ ਰੋਟਾਵੇਟਰ ਵੀ ਦਿੰਦੇ ਆ ਸਕੀਮ ਦੇ ਤਹਿਤ। ਤੇ ਇਹ ਕਬੋਟਾ ਟਰੈਕਟਰ ਆ 5502, ਇਹ ਵੀ ਉਹੀ ਆ ਜੀ। ਇਹ ਬਾਈ ਟਰੈਕਟਰ ਚੈੱਕ ਕਰੋ। ਤੇ ਇਹਨਾਂ ਨੇ ਬਾਈ ਛੋਟੇ ਟਰੈਕਟਰ ਵੀ ਖੜਾਏ ਹੋਏ ਆ ਇਹਨਾਂ ਦੇ। ਅੱਜ ਬਾਈ ਪ੍ਰੋਗਰਾਮ ਇਹਨਾਂ ਨੇ 2 ਘੰਟੇ ਦਾ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਵਾ ਇਹਨਾਂ ਦੇ। ਆ ਦੇਖੋ, ਦੋ ਮਿੰਨੀ ਟਰੈਕਟਰ ਆ ਕਬੋਟਾ 2441। ਤੇ ਬਾਈ ਆਹ ਚੈੱਕ ਕਰੋ ਇੱਕ 2741S, ਇਹ 2441 ਹੈ ਬਾਈ, 2741S ਆ। ਛੋਟੀਆਂ ਪਾਵਰਾਂ ਦੇ ਟਰੈਕਟਰ ਆ ਜਿਹੜੇ ਬਾਗਾਂ ਵਿੱਚ ਚੱਲਦੇ ਆ। ਇਹ ਬਾਗਬਾਨੀ ਵਾਲੇ ਟਰੈਕਟਰ ਆ ਵੀਰ। ਤੇ ਚੈੱਕ ਕਰੋ।
ਹੋਈ ਆਪਣੇ ਸੂਤ। ਸੋ ਸਤ ਗਿਆ ਧਿਆ ਜਾਂਦੇ ਜਨ ਦਾਸ ਨਾਮ ਧਿਆਵੈ ਸਾ ਤੇ ਪਰਮ ਜਾਤੀ ਪਰਮਾਏ ਜਨਮ ਮਰੈ ਛਡਾਵੈ ਜਾਏ। ਊਚ ਨੀਚ ਤਿਸ ਥਾਨ ਜੈਸਾ ਜਨਾਵੇ ਤੈਸਾ ਨਾਨਕ ਜਾਨ। ਨਾਨਾ ਭੇਖ ਰੰਗ ਨਾਨਾ ਦੇਸ, ਨਾਨਾ ਬਿਧ ਕਿਨੋ ਖਾਨ, ਪ੍ਰਭ ਸਾਚੇ ਕੰਤਾ ਨਾਨਾ ਚਾਤੁ ਕੈ ਕਰਮਾਇ ਪੂਰ ਪੂਰ ਸਭ ਠਾਏ। ਨਾਨਾ ਬਿਧ ਕਰ ਬਣਤ ਬਣਾਈ, ਆਪਣੀ ਕੀਮਤ ਆਪੇ ਪਾਈ। ਸਭ ਘਟ ਤਿਸ ਕਾ ਸਭ ਤਿਸ ਕੇ ਠਾਉ। ਜਪ ਜਪ ਜੀਵ ਨਾਨਕ ਹਰਿ ਨਾਉ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਧਾਰੇ ਸੁਣਨ ਗਿਆਨ ਧਿਆਨ। ਨਾਮ ਕੇ ਧਾਰੇ ਆਕਾਸ ਪਤਾਲ, ਨਾਮ ਕੇ ਧਾਰੇ ਸਗਲੇ ਆਕਾਰ, ਨਾਮ ਕੇ ਧਾਰੇ ਖੋਇਆ ਸਭ ਭਵਨ, ਨਾਮ ਕੇ ਸੰਤ ਉਤਰੈ ਸਰਵਣ। ਕਰ ਕਿਰਪਾ ਤਿਸ ਆਪਣੇ ਨਾਇ ਲਾਇ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਅਰੂਪ ਸਤ ਜਾ ਕਾ ਸਤ ਥਾਨ, ਪੁਰਖ ਕੇ ਪ੍ਰਧਾਨ, ਕਰਤੂਤ ਸਤ ਸਤ ਜਾ ਕੀ ਬਾਣੀ, ਸਤਿ ਪੁਰਖ ਪੰਚ ਬਾਣੀ। ਸਤ ਕਰਮ ਜਾ ਕੀ ਰਚਨਾ ਸਤ, ਮੂਲ ਸਤ ਸਭ ਪਤ। ਸਤ ਕਰਨੇ ਨਿਰਮਲ ਨਿਰਮਲੇ ਦਿਸੈ ਬੁਝਾਇ, ਤਿਸ ਭਲੇ ਸਤਿਨਾਮ ਪ੍ਰਭ ਸਦਾ ਵਿਸਵਾਸ, ਸਤਿਨਾਮ ਗੁਰ ਤੇ ਪਾਈ। ਸਤ ਵਚਨ ਸਤ ਉਪਦੇਸ਼, ਸਤ ਤੇ ਸਿਧਾ ਕੇ ਹਿਰਦੈ ਪ੍ਰਵੇਸ਼। ਸਤ ਜਪਤ ਬੁਝੈ ਜੇ ਕੋਇ, ਨਾਮ ਜਪਤ ਤਾਂ ਘਟ ਹੋਇ ਆਪ। ਸਤ ਕਿਆ ਸਤ ਆਪੇ ਜਾਣੈ ਆਪਣੀ ਮਿੱਤ ਗਤ। ਚਰਨ ਕਮਲ ਜਾ ਕੈ ਅਨੂਪ, ਚਰਨ ਕਮਲ ਜਾ ਕੈ ਅਨੂਪ, ਸਭ ਦਰਸ਼ਨ ਸੁੰਦਰ ਰੂਪ। ਧਨ ਸੇਵਾ ਤੇ ਪਰਵਾਨ, ਆਪਨ ਜਾ ਪੁਰਖ ਪ੍ਰਧਾਨ, ਜਿਸ ਨਾਨਕ ਸੋ ਨਿਹਾਲ। ਆਪ ਕਰਤਾ ਕੇ ਨਿਤ ਕਾਲ, ਅਮਰ ਤੇ ਅਮਰ ਪਦ ਪਾਇਆ, ਸਤ ਨਾਨਕ ਧਿਆਇਆ ਸ਼ਲੋਕ। ਗਿਆਨ ਅੰਜਨ ਗੁਰ ਦੀਆ, ਗਿਆਨ ਦੇਵ ਨਾਥ।